Partap Singh Bajwa ਨੂੰ, ਜਿਨ੍ਹਾਂ ਨੇ ਕਿਹਾ ਕਿ ਜਦੋਂ ਕੋਈ ਨੌਜਵਾਨ ਕੁੜੀ ਘਰ ਛੱਡ ਕੇ ਜਾਣਾ ਹੁੰਦੀ ਹੈ ਤੇ ਉਸ ਨੂੰ ਰੋਕਿਆ ਨਹੀਂ ਜਾ ਸਕਦਾ। ਇਹ ਉਹਨਾਂ ਨੇ ਜਗਮੀਤ ਸਿੰਘ ਬਰਾੜ ਦੇ ਸੰਦਰਭ ਵਿੱਚ ਕਿਹਾ ਹੈ। ਜਗਮੀਤ ਸਿੰਘ ਬਰਾੜ, ਜਿਨ੍ਹਾਂ ਨੇ ਹਾਲ ਹੀ ਵਿੱਚ ਇੱਕ ਵਿਵਾਦਤ ਬਿਆਨ ਦਿੱਤਾ ਹੈ congress ਪ੍ਰਧਾਨ ਅਤੇ ਉਪ ਪ੍ਰਧਾਨ ਦੇ ਖਿਲਾਫ ਅਤੇ ਕਿਹਾ ਹੈ ਕਿ ਉਹਨਾਂ ਨੂੰ ਦੋ ਸਾਲ ਦੀ ਛੁੱਟੀ ਲੈ ਲੈਣੀ ਚਾਹੀਦੀ ਹੈ, ਜਿਸ ਤੇ partap singh bajwa ਨੇ ਕਿਹਾ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਹੁਣ congress ਛੱਡ ਕੇ ਜਾਣ ਦੀ ਤਿਆਰੀ ਵਿੱਚ ਨੇ। ਪੰਜਾਬ congress ਪ੍ਰਧਾਨ partap singh bajwa ਨੇ ਸਾਬਕਾ C W C member Jagmeet Brar ਤੇ ਕਰੜਾ ਹਮਲਾ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਬਰਾੜ congress ਛੱਡਣ ਦੀ ਤਿਆਰੀ ਵਿੱਚ ਨੇ। ਸਾਂਝਾ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਹੈ ਕਿ ਜਗਮੀਤ ਸਿੰਘ ਬਰਾੜ ਵੱਲੋਂ ਕੋਈ ਵੀ ਜਵਾਬ ਉਹਨਾਂ ਨੂੰ ਨਹੀਂ ਮਿਲਿਆ ਹੈ। ਹਾਲਾਂਕਿ ਬੀਤੇ ਦਿਨ ਮੀਡੀਆ ਦੇ ਵਿੱਚ ਜ਼ਰੂਰ ਜਵਾਬ ਆਇਆ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ partap singh bajwa ਕੋਲ ਤਕਨੀਕੀ ਹੱਕ ਨਹੀਂ ਹੈ ਕਿ ਉਹ jagmeet brar ਕੋਲੋਂ ਕੋਈ ਜਵਾਬ ਲੈ ਸਕਣ।
ਜਗਮੀਤ ਸਿੰਘ ਬਰਾੜ ਨੂੰ ਜਿਸ ਤਰ੍ਹਾਂ ਨੋਟਿਸ ਦਿੱਤਾ ਗਿਆ ਸੀ ਤੁਹਾਡੇ ਵੱਲੋਂ, ਉਸ ਦਾ ਜਵਾਬ ਤੁਹਾਨੂੰ ਮਿਲ ਗਿਆ?
ਨਹੀਂ, ਮੈਨੂੰ ਕੋਈ ਜਵਾਬ ਨਹੀਂ ਆਇਆ। ਪੰਜਾਬ congress ਕੋਲ ਕੋਈ ਮੇਲ ਨਹੀਂ ਆਈ, ਕੋਈ ਚਿੱਠੀ ਨਹੀਂ ਆਈ। ਇਹ ਗਲਤ ਬਿਆਨੀ ਉਹਨਾਂ ਦੀ, ਅਖਬਾਰ ਦੇ ਜ਼ਰੀਏ ਉਹਨਾਂ ਨੇ ਜਵਾਬ ਦਿੱਤਾ ਔਰ ਕਿਉਂਕਿ ਮੈਨੂੰ ਡਾਇਰੈਕਟ ਕੀਤਾ ਗਿਆ All India General Secretary incharge Shakeel Ahmad ਸਾਹਿਬ ਨੇ, and I am very much in my right and he will ਕੱਲ ਤੱਕ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ, ਨਹੀਂ ਤਾਂ ਆਬਵੀਅਸਲੀ ਫਿਰ ਉਹਨਾਂ ਤੇ ਕੋਈ ਨਾ ਕੋਈ ਕਾਰਵਾਈ ਜ਼ਰੂਰ ਹੋਏਗੀ।
ਪਰ ਉਹਨਾਂ ਨੇ ਤਾਂ ਤੁਹਾਨੂੰ ਹੀ ਉਲਟਾ ਮਸ਼ਵਰਾ ਦੇ ਦਿੱਤਾ ਕਿ ਤੁਸੀਂ ਆਪਣੇ ਐਮਐਲਏ ਦਾ ਔਰ ਆਪਣੀ ਬਿਆਨਬਾਜ਼ੀ ਵੱਲ ਧਿਆਨ ਦਿਓ, ਨਾ ਕਿ ਉਹਨਾਂ ਵੱਲੋਂ ਭਲੀ ਭਾਂਤ ਜਾਣਦੇ ਨੇ ਕਿ ਪਾਰਟੀ ਹਿੱਤ ਲਈ ਕੀ ਕਰਨਾ।
ਜਦੋਂ ਕੋਈ ਨੌਜਵਾਨ ਬੱਚੀ ਘਰ ਛੱਡਣ ਦੇ ਪ੍ਰੋਗਰਾਮ 'ਚ ਹੋਏ ਤੇ ਮਾਪੇ ਜਿੰਨਾ ਮਰਜ਼ੀ ਸਮਝਾ ਲੈਣ, ਉਹ ਫਿਰ ਟਲਦੀ ਨਹੀਂ। ਇਹਨਾਂ ਦੀ ਵੀ ਪੋਜੀਸ਼ਨ ਉਹ ਹੋ ਚੁੱਕੀ ਮੈਨੂੰ ਨਜ਼ਰ ਆਉਂਦੀ।
ਕੀ ਲੱਗਦਾ ਤੁਹਾਨੂੰ ਕਿ ਜਗਮੀਤ ਸਿੰਘ ਬਰਾੜ ਖੁਦ ਨੂੰ ਇੰਨਾ ਉੱਪਰ ਸਮਝਣ ਲੱਗ ਪਏ ਨੇ ਕਿ ਉਹਨਾਂ ਨੂੰ ਸੋਨੀਆ ਗਾਂਧੀ ਤੋਂ ਇਲਾਵਾ ਕੋਈ ਹੋਰ ਕਰਦਾ, ਯਾਨੀ ਪੰਜਾਬ ਲੈਵਲ ਦਾ ਪੰਜਾਬ ਪ੍ਰਧਾਨ ਵੀ ਉਹਨਾਂ ਨੂੰ ਕੋਈ ਜਵਾਬ ਨਹੀਂ ਮੰਗ ਸਕਦਾ?
ਮੈਂ ਇਹਦਾ ਬਹੁਤਾ ਜਵਾਬ ਨਹੀਂ ਦੇਣਾ। ਮੈਂ ਤੇ ਇੱਕੋ ਗੱਲ ਤੁਹਾਨੂੰ ਦੱਸ ਦਿੱਤੀ ਹੈ ਕਿ ਜਦੋਂ ਆਦਮੀ ਪਾਰਟੀ ਪ੍ਰਤੀ ਉਹਦੀ ਲਾਇਲਟੀ ਨਾ ਹੋਏ ਤੇ ਪਾਰਟੀ ਪ੍ਰਤੀ ਟੌਪ ਲੀਡਰਸ਼ਿਪ ਜਿਹੜੀ ਹੈ, ਜਿਨ੍ਹਾਂ ਦੇ ਨਾਂ ਤੇ ਕੱਲ ਉਹ ਸ਼ੋਲੇ ਗਾਉਂਦੇ ਰਹੇ ਨੇ, ਅੱਜ ਉਸੇ ਲੀਡਰਸ਼ਿਪ ਨੂੰ ਇੱਕ ਕ੍ਰਿਟੀਕਲ ਟਾਈਮ ਦੇ ਉੱਤੇ ਨਾਲ ਖਲੋਣ ਨਾਲੋਂ ਉਹਨੂੰ ਕ੍ਰਿਟਿਸਾਈਜ਼ ਕਰਨਾ, ਮੰਗ ਕਰਨੀ ਕਿ ਦੋ ਸਾਲ ਦੀ ਛੁੱਟੀ ਲੈ ਕੇ ਚਲੇ ਜਾਣ, ਤੇ ਇਹ ਦੱਸ ਦੇਣ ਕਿ ਜੇ ਉਹਨਾਂ ਨੂੰ ਛੁੱਟੀ ਦੇ ਦਿੱਤੀ ਜਾਏ ਤਾਂ ਫਿਰ ਕੌਣ ਕਿਹਨੂੰ ਲੈ ਕੇ ਆਣ, ਉਹ ਵੀ ਦੱਸ ਦਿੰਦੇ ਜੀ। ਜਿਹੜਾ ਇਹਨਾਂ ਦੀ ਥੈਲੀ ਦੇ ਵਿੱਚ ਬਿੱਲੀ ਹੈ ਉਹਨੂੰ ਕੱਢ ਦੇਣ ਬਾਹਰ ਜੀ। ਤੇ ਮੈਨੂੰ ਇਹ ਪਤਾ ਕਿ ਇਹਨਾਂ ਨੇ ਰਹਿਣਾ ਨਹੀਂ, ਕਿਤੇ ਹੋਰ ਜਾਣ ਦੀ ਤਿਆਰੀ 'ਚ ਨੇ, ਤਾਂ ਹੀ ਇਹ ਬਿਆਨ ਇਸ ਕਿਸਮ ਦੇ ਦਿੰਦੇ।
ਉਹਨਾਂ ਦੇ ਖਿਲਾਫ ਕਾਰਵਾਈ ਲਈ ਤੁਸੀਂ ਹੁਣ ਕੇਂਦਰ ਨੂੰ ਰਿਕਮੈਂਡੇਸ਼ਨ ਕਰੋਗੇ ਤੁਹਾਡੀ ਪਾਰਟੀ ਨੂੰ?
ਨਹੀਂ, ਕੱਲ ਤੱਕ ਵੀ ਆਰ ਵੇਟਿੰਗ, ਕੱਲ ਤੋਂ ਬਾਅਦ ਆਪਣੇ ਆਪ ਹੀ ਕਾਰਵਾਈ ਹੋ ਜਾਏਗੀ ਜੀ। ਹਾਂਜੀ, ਕੱਲ ਤੋਂ ਬਾਅਦ ਹੋ ਜਾਏਗੀ। ਜਦੋਂ ਕੋਈ ਕੇਸ ਹੁੰਦਾ ਹੈ ਕਚਹਿਰੀ ਦੇ ਵਿੱਚ ਤੇ ਜੇ ਦੂਸਰੀ ਪਾਰਟੀ ਪੇਸ਼ ਨਹੀਂ ਹੁੰਦੀ ਤੇ ਯਕਤਰਫਾ ਫੈਸਲਾ ਜੱਜ ਆਪਣੇ ਆਪ ਸੁਣਾ ਦਿੰਦੇ ਨੇ, ਤੇ ਯਕਤਰਫਾ ਫੈਸਲਾ ਮੈਨੂੰ ਜਾਪਦਾ ਇਹਨਾਂ ਦੇ ਖਿਲਾਫ ਹੋਏਗਾ ਜੀ।